ਗੈਂਗਸਟਰਾਂ ਦੇ ਵੱਲੋਂ ਲਗਾਤਾਰ ਪੰਜਾਬੀ ਸਿੰਗਰਾਂ ਨੂੰ ਆਪਣੇ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ ਤੇ ਕੈਨੇਡਾ ਦੇ ਵਿੱਚ ਪੰਜਾਬੀ ਸਿੰਗਰ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਇਆ ਗਿਆ ਹੈ। ਤੇਜੀ ਕਾਲੋਂ ਦੀ ਰਿਹਾਇਸ਼ ਤੇ ਗੈਂਗਸਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਫਾਇਰਿੰਗ ਦੀ ਜ਼ਿੰਮੇਵਾਰੀ ਲਈ ਹੈ। ਤਾਂ ਗੈਂਗਸਟਰ ਰੋਹਿਤ ਗੋਦਾਰਾ ਦੀ ਗੈਂਗ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਇਹ ਜੋ ਰੋਹਿਤ ਗੋਦਾਰਾ ਦੀ ਗੈਂਗ ਦੇ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ, ਜੋ ਤੇਜੀ ਕਾਲੋਂ ਦੇ ਘਰ ਤੇ ਫਾਇਰਿੰਗ ਹੋਈ ਹੈ। ਤਾਂ ਲਗਾਤਾਰ ਕੈਨੇਡਾ ਦੇ ਵਿੱਚ ਪੰਜਾਬੀ ਸਿੰਗਰਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਇਸੇ ਦਾ ਨਿਸ਼ਾਨਾ ਮੁੜ ਤੋਂ ਬਣੇ ਨੇ ਤੇਜੀ ਕਾਲੋਂ, ਜਿਨ੍ਹਾਂ ਦੀ ਰਿਹਾਇਸ਼ ਤੇ ਫਾਇਰਿੰਗ ਕੀਤੀ ਗਈ, ਗੋਲੀਆਂ ਜੋ ਸੀ ਤਾਬੜਤੋੜ ਚਲਾਈਆਂ ਗਈਆਂ। ਤਾਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹ ਜ਼ਿੰਮੇਵਾਰੀ ਲਈ ਹੈ ਤੇ ਪੋਸਟ ਦੇ ਵਿੱਚ ਇਹ ਦਾਅਵਾ ਕੀਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਫਾਇਰਿੰਗ ਦੇ ਵਿੱਚ ਤੇਜੀ ਕਾਲੋਂ ਦੇ ਪੇਟ 'ਚ ਗੋਲੀਆਂ ਲੱਗੀਆਂ ਨੇ। ਹਾਲਾਂਕਿ ਉਹਨਾਂ ਦੀ ਜਾਨ ਇਸ ਫਾਇਰਿੰਗ ਦੇ ਵਿੱਚ ਬਚ ਗਈ ਹੈ, ਪਰ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਸਿਰਫ ਅਜੇ ਟ੍ਰੇਲਰ ਸੀ ਤੇ ਇਸ ਤੋਂ ਬਾਅਦ ਹੋਰ ਵੱਡੇ ਹਮਲੇ ਵੀ ਜੋ ਹੈ ਉਹਨਾਂ ਤੇ ਕੀਤੇ ਜਾ ਸਕਦੇ ਨੇ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਉਹਨਾਂ ਦੇ ਖਿਲਾਫ ਕੰਮ ਕਰ ਰਹੇ ਨੇ ਉਹ ਨਾ ਕਰਨ, ਕਿਉਂਕਿ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਤੇਜੀ ਕਾਲੋਂ ਦੇ ਵੱਲੋਂ ਰੋਹਿਤ ਗੋਦਾਰਾ ਗੈਂਗ ਦੇ ਖਿਲਾਫ ਜੋ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹਥਿਆਰ ਜੋ ਨੇ ਸਪਲਾਈ ਕੀਤੇ ਜਾ ਰਹੇ ਨੇ ਤੇਜੀ ਕਾਲੋਂ ਦੇ ਵੱਲੋਂ ਤੇ ਵਿੱਤੀ ਸਹਾਇਤਾ ਵੀ ਉਹਨਾਂ ਦੇ ਖਿਲਾਫ ਜੋ ਗੈਂਗ ਹੈ ਉਸ ਦੀ ਕੀਤੀ ਜਾ ਰਹੀ ਹੈ। ਤਾਂ ਅਜਿਹਾ ਕਰਨ ਤੋਂ ਉਹਨਾਂ ਨੂੰ ਰੋਕਿਆ ਗਿਆ ਹੈ ਤੇ ਜੇਕਰ ਉਹ ਹਜੇ ਵੀ ਨਾ ਮੁੜੇ ਤਾਂ ਉਹਨਾਂ ਤੇ ਮੁੜ ਜਾਨੋਂ ਮਾਰਨ ਦੀ, ਹਮਲਾ ਕਰਨ ਦੀ ਜੋ ਧਮਕੀ ਜੋ ਹੈ ਉਹ ਦਿੱਤੀ ਗਈ ਹੈ। ਤਾਂ ਰੋਹਿਤ ਗੋਦਾਰਾ ਦੀ ਗੈਂਗ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਜਿੱਥੇ ਪੰਜਾਬੀ ਸਿੰਗਰਾਂ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਤੇ ਜੋ ਲਿਆ ਗਿਆ ਹੋਵੇ। ਬੀਤੇ ਦਿਨੀ ਦੀ ਅਸੀਂ ਗੱਲ ਕਰੀਏ ਤਾਂ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਤੇ ਵੀ, ਜੋ ਕੈਪਸ ਕੈਫੇ ਹੈ ਕੈਨੇਡਾ ਦੇ ਵਿੱਚ, ਉਸ ਤੇ ਫਾਇਰਿੰਗ ਕੀਤੀ ਗਈ ਸੀ। ਤੀਜੀ ਵਾਰ ਫਾਇਰਿੰਗ ਇਹ ਹੋਈ ਸੀ, ਜਿਸ ਤੋਂ ਬਾਅਦ ਐਲਵਿਸ਼ ਯਾਦਵ ਯੂਟਿਊਬਰ ਜੋ ਨੇ ਉਹਨਾਂ ਦੀ ਵੀ ਰਿਹਾਇਸ਼ ਤੇ ਜੋ ਹੈ ਫਾਇਰਿੰਗ ਕੀਤੀ ਗਈ ਸੀ। ਤਾਂ ਲਗਾਤਾਰ ਪੰਜਾਬੀ ਸਿੰਗਰਾਂ ਨੂੰ ਟਾਰਗੇਟ ਤੇ ਜੋ ਲਿਆ ਜਾ ਰਿਹਾ ਹੈ ਤੇ ਇਸੇ ਦਾ ਸ਼ਿਕਾਰ ਹੋਏ ਨੇ ਤੇਜੀ ਕਾਲੋਂ। ਹਾਲਾਂਕਿ ਉਹਨਾਂ ਦੀ ਸਿਹਤ ਦੇ ਨਾਲ ਸੰਬੰਧਿਤ ਕੋਈ ਅਪਡੇਟ ਹਾਲੇ ਤੱਕ ਸਾਹਮਣੇ ਨਹੀਂ ਆਈ, ਪਰ ਇਸ ਫਾਇਰਿੰਗ ਤੋਂ ਬਾਅਦ ਕੈਨੇਡਾ ਦੀਆਂ ਸੁਰੱਖਿਆ ਏਜੰਸੀਆਂ ਪੂਰੀ ਤਰ੍ਹਾਂ ਚੌਕਸ ਨੇ ਤੇ ਇਹ ਫਾਇਰਿੰਗ ਕਿਸ ਨੇ ਕੀਤੀ ਹੈ ਉਸ ਦੀ ਜਾਂਚ ਜੋ ਹੈ ਉਹ ਜਾਰੀ ਹੈ। ਪਰ ਸੋਸ਼ਲ ਮੀਡੀਆ ਤੇ ਰੋਹਿਤ ਗੋਦਾਰਾ ਦੀ ਗੈਂਗ ਦੇ ਵੱਲੋਂ ਇਹ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਹੈ ਕਿ ਤੇਜੀ ਕਾਲੋਂ ਦੇ ਘਰ ਤੇ ਜੋ ਫਾਇਰਿੰਗ ਹੋਈ ਹੈ ਉਹ ਰੋਹਿਤ ਗੋਦਾਰਾ ਗੈਂਗ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਤੇਜੀ ਕਾਲੋਂ ਰੋਹਿਤ ਗੋਦਾਰਾ ਗੈਂਗ ਦੇ ਖਿਲਾਫ ਜਾ ਕੇ ਜੋ ਉਹਨਾਂ ਦੇ ਖਿਲਾਫ ਲੋਕ ਨੇ ਉਹਨਾਂ ਦੀ ਮਦਦ ਕਰ ਰਹੇ ਨੇ, ਉਹਨਾਂ ਨੂੰ ਹਥਿਆਰ ਜੋ ਨੇ ਉਹ ਸਪਲਾਈ ਕਰ ਰਹੇ ਨੇ ਤੇ ਵਿੱਤੀ ਸਹਾਇਤਾ ਵੀ ਕਰ ਰਹੇ ਨੇ। ਤੇ ਅਜਿਹੇ ਦੇ ਵਿਚਾਲੇ ਚੇਤਾਵਨੀ ਵੀ ਦਿੱਤੀ ਗਈ ਹੈ, ਜੇਕਰ ਕੋਈ ਵੀ ਰੋਹਿਤ ਗੋਦਾਰਾ ਗੈਂਗ ਦੇ ਖਿਲਾਫ ਜਾ ਕੇ ਅਜਿਹੀਆਂ ਹਰਕਤਾਂ ਕਰੇਗਾ ਤਾਂ ਉਸ ਨੂੰ ਨਹੀਂ ਬਖਸ਼ਿਆ ਜਾਵੇਗਾ, ਉਸ ਵਿਅਕਤੀ ਤੇ ਉਸ ਪਰਿਵਾਰ ਨੂੰ ਜਾਨੋਂ ਮਾਰਨ ਦੀ ਧਮਕੀ ਜੋ ਦਿੱਤੀ ਗਈ ਹੈ। ਤਾਂ ਤੇਜੀ ਕਾਲੋਂ ਦੀ ਕੈਨੇਡਾ ਸਥਿਤ ਰਿਹਾਇਸ਼ ਤੇ ਫਾਇਰਿੰਗ ਕੀਤੀ ਗਈ ਹੈ। ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਹ ਇਸ ਫਾਇਰਿੰਗ ਦੇ ਵਿੱਚ ਜ਼ਖਮੀ ਹੋਏ ਨੇ। ਹਾਲਾਂਕਿ ਕੋਈ ਅਧਿਕਾਰਿਕ ਤੌਰ ਤੇ ਇਸ ਗੱਲ ਦੀ ਪੁਸ਼ਟੀ ਹਾਲੇ ਤੱਕ ਸਾਹਮਣੇ ਨਹੀਂ ਆਈ।